ਖਾਲੀ ਕਰਵਾਉਣ ਦੀ ਕਵਾਇਦ ਲਗਾਤਾਰ ਜਾਰੀ ਹੈ। ਤਸਵੀਰਾਂ ਤੁਹਾਨੂੰ ਇੱਕ ਅੰਦਰਲੇ ਤੰਬੂ ਦੀਆਂ ਦਿਖਾ ਦਿੰਦੇ ਹਾਂ, ਜਿਸ ਤਰੀਕੇ ਦੇ ਨਾਲ ਤੰਬੂ ਸਾਰਾ ਖਾਲੀ ਪਿਆ ਦੇਖ ਸਕਦੇ ਹੋ। ਫਰਿੱਜ ਉਸੇ ਤਰ੍ਹਾਂ ਰੱਖਿਆ ਹੋਇਆ, ਕੂਲਰ ਉਸੇ ਤਰ੍ਹਾਂ ਪਿਆ, ਪੱਖਾ ਪਿਆ, ਮੰਜੇ ਪਏ ਨੇ ਉਸੇ ਤਰੀਕੇ ਦੇ ਨਾਲ, ਕਿਸਾਨਾਂ ਦੇ ਬੈਗ ਵੀ ਜਿਹੜੇ ਉਸੇ ਤਰੀਕੇ ਦੇ ਨਾਲ ਜਿਹੜੇ ਇਸ ਤੰਬੂ ਦੇ ਵਿੱਚ ਪਏ ਨੇ। ਤੰਬੂ ਬਿਲਕੁਲ ਖਾਲੀ ਹੈ ਇਸ ਸਮੇਂ। ਅੰਦਰ ਜਿਹੜੇ ਮੁਲਾਜ਼ਮ ਨੇ ਉਹ ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਮੋਰਚਾ ਬਿਲਕੁਲ ਖਾਲੀ ਆ, ਤੰਬੂ ਬਿਲਕੁਲ ਖਾਲੀ ਨੇ। ਕੱਲੀ ਕੱਲੀ ਟਰੈਲੀ ਦੇ ਵਿੱਚ ਕੋਈ ਵੀ ਕਿਸਾਨ ਇਸ ਖਨੌਰੀ ਬਾਰਡਰ ਤੇ ਨਜ਼ਰ ਨਹੀਂ ਆ ਰਿਹਾ। ਦੇਖ ਸਕਦੇ ਹੋ ਕਿ ਟਰਾਲੀਆਂ ਬਿਲਕੁਲ ਖਾਲੀ ਪਈਆਂ ਨੇ। ਤਾਂ ਅਜਿਹੇ ਦੇ ਵਿੱਚ ਕਾਰਵਾਈ ਹੈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਅਕਸਰ ਲੰਗਰ ਬਣਾਉਂਦੇ ਨਜ਼ਰ ਆਉਂਦੇ ਸੀ, ਸਾਰੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦੇਖੋ, ਕਿਸਾਨਾਂ ਦੀ ਲੰਗਰ ਦੀ ਰਸਦ ਉਸੇ ਤਰੀਕੇ ਦੇ ਨਾਲ ਪਈ। ਅੱਜ ਕੋਈ ਵੀ ਇਸ ਨੂੰ ਸੰਭਾਲਣ ਵਾਲਾ ਮੋਰਚੇ ਦੇ ਵਿੱਚ ਮੌਜੂਦ ਨਹੀਂ ਹੈ। ਉਸੇ ਤਰੀਕੇ ਦੇ ਨਾਲ ਸਬਜ਼ੀਆਂ ਪਈਆਂ ਨੇ, ਰਸਦ ਸਾਰੀ ਪਈ ਆ। ਜਿਹੜੇ ਚੁੱਲ੍ਹੇ ਸੀ, ਭੱਠੀਆਂ ਸੀ, ਉਹ ਬਿਲਕੁਲ ਸਨਾਟੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਪੱਖੇ ਉਸੇ ਤਰੀਕੇ ਦੇ ਨਾਲ ਪਏ ਨੇ, ਮੰਜੇ ਉਸੇ ਤਰੀਕੇ ਦੇ ਨਾਲ ਪਏ ਨੇ। ਪੂਰਾ ਸਮਾਨ ਕਿਸਾਨਾਂ ਦੇ ਇਸ ਥਾਂ ਦੇ ਉੱਤੇ ਮੌਜੂਦ ਆ, ਪਰ ਇਸ ਨੂੰ ਖਾਲੀ ਕਰਨ ਦੇ ਲਈ ਪੁਲਿਸ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ। ਤਾਂ ਹਰਿਆਣਾ ਪੁਲਿਸ ਨੇ ਵੀ ਕਾਰਵਾਈ ਆਰੰਭ ਦਿੱਤੀ ਆ। ਜਿਸ ਰਸਤੇ ਨੂੰ ਖਨੌਰੀ ਬਾਰਡਰ ਤੇ ਰੋਕਿਆ ਗਿਆ ਸੀ, ਤਾਂ ਉਸ ਰਸਤੇ ਨੂੰ ਹੁਣ ਖੋਲ੍ਹਣ ਦੀ ਕਵਾਇਦ ਆ ਜਿਹੜੀ ਉਹ ਚੱਲ ਪਈ ਆ। ਪੱਥਰ ਦੇ ਬੈਰੀਕੇਡਾਂ ਨੂੰ ਹੈਡਰੇ ਦੇ ਨਾਲ ਤੋੜਿਆ ਜਾ ਰਿਹਾ, ਉਸ ਨੂੰ ਪੁੱਟਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ, ਜਿਸ ਥਾਂ ਦੇ ਉੱਤੇ ਪੱਥਰ ਦੇ ਬੈਰੀਕੇਡ ਤੋੜੇ ਜਾ ਰਹੇ ਨੇ। ਇਸ ਸਮੇਂ ਅਸੀਂ ਖਨੌਰੀ ਬਾਰਡਰ ਤੇ ਆ, ਤਾਂ ਖਨੌਰੀ ਬਾਰਡਰ ਤੇ ਖਾਲੀ ਕਰਵਾਉਣ ਦੀ ਕਵਾਇਦ ਲਗਾਤਾਰ ਜਾਰੀ ਹੈ। ਤਸਵੀਰਾਂ ਤੁਹਾਨੂੰ ਇੱਕ ਅੰਦਰਲੇ ਤੰਬੂ ਦੀਆਂ ਦਿਖਾ ਦਿੰਦੇ ਹਾਂ, ਜਿਸ ਤਰੀਕੇ ਦੇ ਨਾਲ ਤੰਬੂ ਸਾਰਾ ਖਾਲੀ ਪਿਆ ਦੇਖ ਸਕਦੇ ਹੋ। ਫਰਿੱਜ ਉਸੇ ਤਰ੍ਹਾਂ ਰੱਖਿਆ ਹੋਇਆ, ਕੂਲਰ ਉਸੇ ਤਰ੍ਹਾਂ ਪਿਆ, ਪੱਖਾ ਪਿਆ, ਮੰਜੇ ਪਏ ਨੇ ਉਸੇ ਤਰੀਕੇ ਦੇ ਨਾਲ, ਕਿਸਾਨਾਂ ਦੇ ਬੈਗ ਵੀ ਜਿਹੜੇ ਉਸੇ ਤਰੀਕੇ ਦੇ ਨਾਲ ਜਿਹੜੇ ਇਸ ਤੰਬੂ ਦੇ ਵਿੱਚ ਪਏ ਨੇ। ਤੰਬੂ ਬਿਲਕੁਲ ਖਾਲੀ ਹੈ ਇਸ ਸਮੇਂ। ਤਾਂ ਇਸ ਮੋਰਚੇ ਦੇ ਉੱਤੇ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਆ। ਤਾਂ ਅਜਿਹੇ ਦੇ ਵਿੱਚ ਅਸੀਂ ਮੋਰਚੇ ਦੇ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਅੰਦਰ ਕਿਸ ਤਰੀਕੇ ਦੀ ਹਲਚਲ ਆ। ਬੜੀ ਹੀ ਸਮੇਂ ਬਾਅਦ ਸਾਨੂੰ ਅੰਦਰ ਆਉਣ ਦੀ ਜਿਹੜੀ ਇਜਾਜ਼ਤ ਮਿਲੀ ਹੈ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਅੰਦਰ ਜਿਹੜੇ ਮੁਲਾਜ਼ਮ ਨੇ ਉਹ ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਮੋਰਚਾ ਬਿਲਕੁਲ ਖਾਲੀ ਆ, ਤੰਬੂ ਬਿਲਕੁਲ ਖਾਲੀ ਨੇ। ਕੱਲੀ ਕੱਲੀ ਟਰੈਲੀ ਦੇ ਵਿੱਚ ਕੋਈ ਵੀ ਕਿਸਾਨ ਇਸ ਖਨੌਰੀ ਬਾਰਡਰ ਤੇ ਨਜ਼ਰ ਨਹੀਂ ਆ ਰਿਹਾ। ਦੇਖ ਸਕਦੇ ਹੋ ਕਿ ਟਰਾਲੀਆਂ ਬਿਲਕੁਲ ਖਾਲੀ ਪਈਆਂ ਨੇ। ਤਾਂ ਅਜਿਹੇ ਦੇ ਵਿੱਚ ਕਾਰਵਾਈ ਆ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਆ ਤੇ ਇਸ ਮੋਰਚੇ ਨੂੰ ਖਾਲੀ ਕਰਵਾਉਣ ਦੇ ਲਈ ਲਗਾਤਾਰ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਨੇ, ਜੇਸੀਬੀਆਂ ਲਾਈਆਂ ਹੋਈਆਂ ਨੇ, ਹੈਡਰੇ ਲਗਾਏ ਹੋਏ ਨੇ। ਤਾਂ ਬਿਲਕੁਲ ਸੁੰਨਾ ਪਿਆ ਮੋਰਚਾ। ਬਹੁਤ ਜਿਹੜੇ ਕਿਸਾਨ ਇਸ ਮੋਰਚੇ ਦੇ ਵਿੱਚ ਹੁੰਦੇ ਨੇ, ਕਈ ਵਾਰ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇੱਥੇ ਇਕੱਠ ਹੋ ਗਿਆ ਸੀ, ਪਰ ਅੱਜ ਮੋਰਚਾ ਬਿਲਕੁਲ ਖਾਲੀ ਆ। ਅਸੀਂ ਹਰਿਆਣੇ ਵਾਲੇ ਪਾਸੇ ਨੂੰ ਜਾ ਰਹੇ ਹਾਂ, ਤਾਂ ਹਰਿਆਣੇ ਵਾਲੇ ਪਾਸੇ ਵੀ ਹਰਿਆਣਾ ਪੁਲਿਸ ਨੇ ਜਿਹੜਾ ਉਸ ਮੋਰਚੇ ਨੂੰ ਖੋਲ੍ਹਣ ਦੇ ਲਈ ਜਿਹੜੇ ਕੰਮ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ। ਤਸਵੀਰਾਂ ਤੁਹਾਨੂੰ ਉਸ ਥਾਂ ਦੀਆਂ ਵੀ ਦਿਖਾਵਾਂਗੇ ਜਿਸ ਥਾਂ ਦੇ ਉੱਤੇ ਹਰਿਆਣਾ ਪੁਲਿਸ ਦੇ ਵੱਲੋਂ ਪੱਥਰ ਦੇ ਬੈਰੀਕੇਡ ਲਗਾਏ ਗਏ ਸੀ, ਕਿੱਲਾਂ ਲਗਾਈਆਂ ਗਈਆਂ ਸੀ। ਦੇਖ ਸਕਦੇ ਹੋ ਕਿ ਇਸੇ ਥਾਂ ਦੇ ਉੱਤੇ ਕਿਸਾਨਾਂ ਦਾ ਲੰਗਰ ਬਣਦਾ ਸੀ। ਇਹ ਅੱਜ ਜਿਹੜੇ ਤੰਬੂ ਨੇ ਸੁੰਨੇ ਪਏ ਨੇ, ਸਨਾਟਾ ਜਿਹੜਾ ਸਾਇਆ ਹੋਇਆ ਦੇਖ ਸਕਦੇ ਹੋ। ਜਿਸ ਤਰੀਕੇ ਦੇ ਨਾਲ ਇਹਨਾਂ ਚੁੱਲ੍ਹਿਆਂ ਦੇ ਉੱਤੇ ਕਿਸਾਨ ਅਕਸਰ ਲੰਗਰ ਬਣਾਉਂਦੇ ਨਜ਼ਰ ਆਉਂਦੇ ਸੀ, ਸਾਰੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦੇਖੋ, ਕਿਸਾਨਾਂ ਦੀ ਲੰਗਰ ਦੀ ਰਸਦ ਉਸੇ ਤਰੀਕੇ ਦੇ ਨਾਲ ਪਈ। ਅੱਜ ਕੋਈ ਵੀ ਇਸ ਨੂੰ ਸੰਭਾਲਣ ਵਾਲਾ ਮੋਰਚੇ ਦੇ ਵਿੱਚ ਮੌਜੂਦ ਨਹੀਂ ਹੈ। ਉਸੇ ਤਰੀਕੇ ਦੇ ਨਾਲ ਸਬਜ਼ੀਆਂ ਪਈਆਂ ਨੇ, ਰਸਦ ਸਾਰੀ ਪਈ ਆ। ਜਿਹੜੇ ਚੁੱਲ੍ਹੇ ਸੀ, ਭੱਠੀਆਂ ਸੀ, ਉਹ ਬਿਲਕੁਲ ਸਨਾਟੇ ਦੇ ਵਿੱਚ ਨਜ਼ਰ ਆ ਰਹੀਆਂ ਨੇ। ਪੱਖੇ ਉਸੇ ਤਰੀਕੇ ਦੇ ਨਾਲ ਪਏ ਨੇ, ਮੰਜੇ ਉਸੇ ਤਰੀਕੇ ਦੇ ਨਾਲ ਪਏ ਨੇ। ਪੂਰਾ ਸਮਾਨ ਕਿਸਾਨਾਂ ਦੇ ਸਥਾਨ ਦੇ ਉੱਤੇ ਮੌਜੂਦ ਆ, ਪਰ ਇਸ ਨੂੰ ਖਾਲੀ ਕਰਨ ਦੇ ਲਈ ਪੁਲਿਸ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ। ਮੋਰਚੇ ਦੇ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੀ ਹਲਚਲ ਆ ਜਿਹੜੀ ਖਨੌਰੀ ਬਾਰਡਰ ਤੇ ਆ। ਲਗਾਤਾਰ ਪੁਲਿਸ ਵੀ ਪਹੁੰਚ ਰਹੀ ਹੈ ਇਸ ਮੋਰਚੇ ਦੇ ਵਿੱਚ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਨੇ ਵੀ ਕਾਰਵਾਈ ਜਿਹੜੀ ਉਹ ਆਰੰਭ ਦਿੱਤੀ ਆ ਤੇ ਹਰਿਆਣਾ ਪੁਲਿਸ ਵੀ ਬੈਰੀਕੇਡਾਂ ਨੂੰ ਖੋਲ੍ਹਣ ਦੇ ਲਈ ਲੱਗੀ ਹੋਈ ਹੈ। ਤਾਂ ਹਰਿਆਣਾ ਪੁਲਿਸ ਨੇ ਵੀ ਕਾਰਵਾਈ ਆਰੰਭ ਦਿੱਤੀ ਆ। ਜਿਸ ਰਸਤੇ ਨੂੰ ਖਨੌਰੀ ਬਾਰਡਰ ਤੇ ਰੋਕਿਆ ਗਿਆ ਸੀ, ਤਾਂ ਉਸ ਰਸਤੇ ਨੂੰ ਹੁਣ ਖੋਲ੍ਹਣ ਦੀ ਕਵਾਇਦ ਆ ਜਿਹੜੀ ਉਹ ਚੱਲ ਪਈ ਆ। ਪੱਥਰ ਦੇ ਬੈਰੀਕੇਡਾਂ ਨੂੰ ਹੈਡਰੇ ਦੇ ਨਾਲ ਤੋੜਿਆ ਜਾ ਰਿਹਾ, ਉਸ ਨੂੰ ਪੁੱਟਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ, ਜਿਸ ਥਾਂ ਦੇ ਉੱਤੇ ਪੱਥਰ ਦੇ ਬੈਰੀਕੇਡ ਤੋੜੇ ਜਾ ਰਹੇ ਨੇ, ਉਹਨਾਂ ਨੂੰ ਪੁੱਟਿਆ ਜਾ ਰਿਹਾ ਹੈ। ਜਿਹੜੀਆਂ ਦੀਵਾਰਾਂ ਹਰਿਆਣਾ ਪੁਲਿਸ ਨੇ ਬਣਾਈਆਂ ਸੀ, ਕਈ ਲੇਅਰ ਦੀ ਜਿਹੜੀ ਬੈਰੀਕੇਡ ਲਗਾਈ ਸੀ, ਅੱਜ ਉਸ ਨੂੰ ਪੱਟਣ ਦਾ ਕੰਮ ਆ ਜਿਹੜਾ ਹਰਿਆਣਾ ਪੁਲਿਸ ਨੇ ਆਰੰਭ ਦਿੱਤਾ ਹੈ। ਤਸਵੀਰਾਂ ਇਸ ਸਮੇਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿ ਤਮਾਮ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਹੈਡਰ ਦੇ ਜ਼ਰੀਏ ਜਿਹੜਾ ਇਹਨਾਂ ਪੱਥਰਾਂ ਨੂੰ ਪੱਟਣ ਦਾ ਕੰਮ ਆ ਉਹ ਹਰਿਆਣਾ ਪੁਲਿਸ ਨੇ ਚਲਾ ਦਿੱਤਾ ਹੈ।